ਪਿੰਡ ਘਰਿਆਲੀ ਦਾਸੂਵਾਲ ਵਿਖੇ ਪੁੱਤਾਂ ਵਾਂਗ ਤੀਹ ਕਿੱਲੇ ਜ਼ਮੀਨ ਵਿੱਚ ਬੀਜਣ ਵਾਲੀ ਝੋਨੇ ਦੀ ਪਨੀਰੀ ਨੂੰ ਪਿੰਡ ਦੇ ਹੀ ਇੱਕ ਵਿਅਕਤੀ ਵੱਲੋਂ ਰਾਊਂਡ ਅਪ ਸਪਰੇਅ ਕਰਕੇ ਸਾੜਿਆ ਗਿਆ, ਜਿਸ ਤੋਂ ਬਾਅਦ ਪੀੜਤ ਕਿਸਾਨ ਨੇ ਜ਼ਿਲ੍ਹਾ ਤਰਨਤਾਰਨ ਦੇ ਐਸਐਸਪੀ ਤੋਂ ਇਨਸਾਫ ਦੀ ਗੁਹਾਰ ਲਾਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪੀੜਤ ਕਿਸਾਨ ਸਾਬਕਾ ਮੈਂਬਰ ਪੰਚਾਇਤ ਗੁਰਦਿਆਲ ਸਿੰਘ ਅਤੇ ਰੁਪਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਵੱਲੋਂ ਆਪਣੇ ਖੇਤਾਂ ਵਿੱਚ ਤੀਹ ਕਿੱਲੇ ਜ਼ਮੀਨ ਵਿੱਚ ਬੀਜਣ ਵਾਲੀ ਝੋਨੇ ਦੀ ਪਨੀਰੀ ਬੀਜੀ ਹੋਈ ਸੀ, ਤਾਂ ਉਹਨਾਂ ਦੇ ਹੀ ਪਿੰਡ ਦਾ ਰਹਿਣ ਵਾਲਾ ਵਿਅਕਤੀ ਸੁਖਵਿੰਦਰ ਸਿੰਘ ਪੁੱਤਰ ਬਲਵੀਰ ਸਿੰਘ, ਜੋ ਕਿ ਉਹਨਾਂ ਨਾਲ ਪਹਿਲਾਂ ਤੋਂ ਹੀ ਲਾਗ ਡਾਟ ਰੱਖਦਾ ਹੈ, ਉਸ ਵੱਲੋਂ ਰਾਊਂਡ ਅਪ ਸਪਰੇਅ ਕਰਕੇ ਉਸ ਨੂੰ ਸਾੜ ਦਿੱਤਾ ਗਿਆ ਹੈ। ਉਹਨਾਂ ਦੱਸਿਆ ਕਿ ਸੁਖਵਿੰਦਰ ਸਿੰਘ ਉਹਨਾਂ ਨਾਲ ਪੁਰਾਣੀ ਰੰਜਿਸ਼ ਰੱਖਦਾ ਹੈ ਅਤੇ ਇਸ ਤੋਂ ਪਹਿਲਾਂ ਵੀ ਉਸ ਵੱਲੋਂ ਉਹਨਾਂ ਦੀ ਕਣਕ ਦੀ ਫਸਲ ਨੂੰ ਪਾਣੀ ਦੇ ਕੇ ਖਰਾਬ ਕੀਤਾ ਗਿਆ ਸੀ ਅਤੇ ਬਾਅਦ ਵਿੱਚ ਜਦ ਕਣਕ ਪੱਕ ਗਈ ਸੀ ਤਾਂ ਉਸ ਉੱਪਰ ਵੀ ਰਾਊਂਡ ਅਪ ਸਪਰੇਅ ਮਾਰ ਦਿੱਤੀ ਸੀ, ਜਿਸ ਤੋਂ ਬਾਅਦ ਉਸ ਨੂੰ ਲੈ ਕੇ ਵੀ ਕਾਫੀ ਵਿਵਾਦ ਹੋਇਆ ਸੀ ਅਤੇ ਹੁਣ ਸੁਖਵਿੰਦਰ ਸਿੰਘ ਵੱਲੋਂ ਫੇਰ ਉਹਨਾਂ ਦੀ ਝੋਨੇ ਦੀ ਪਨੀਰੀ ਉੱਪਰ ਰਾਊਂਡ ਅਪ ਸਪਰੇਅ ਕਰਕੇ ਉਸ ਨੂੰ ਸਾੜ ਦਿੱਤਾ ਗਿਆ ਹੈ। ਪੀੜਤ ਕਿਸਾਨ ਨੇ ਜ਼ਿਲ੍ਹਾ ਤਰਨਤਾਰਨ ਦੇ ਐਸਐਸਪੀ ਤੋਂ ਮੰਗ ਕੀਤੀ ਹੈ ਕਿ ਉਹਨਾਂ ਵੱਲੋਂ ਲਿਖਤੀ ਦਰਖਾਸਤ ਪੁਲਿਸ ਚੌਂਕੀ ਘਰਿਆਲਾ ਵਿਖੇ ਦਿੱਤੀ ਗਈ ਹੈ, ਪਰ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ, ਜਿਸ ਕਰਕੇ ਉਹ ਆਪ ਇਸ ਵਿੱਚ ਦਖਲ ਦੇ ਕੇ ਉਕਤ ਵਿਅਕਤੀ ਤੇ ਕਾਨੂੰਨੀ ਕਾਰਵਾਈ ਕਰਨ ਅਤੇ ਉਹਨਾਂ ਨੂੰ ਇਨਸਾਫ ਦਿਵਾਉਣ। ਉਧਰ ਜਦ ਇਸ ਮਾਮਲੇ ਨੂੰ ਲੈ ਕੇ ਦੂਜੀ ਧਿਰ ਸੁਖਵਿੰਦਰ ਸਿੰਘ ਪੁੱਤਰ ਬਲਵੀਰ ਸਿੰਘ ਨਾਲ ਸੰਪਰਕ ਕੀਤਾ ਗਿਆ ਤਾਂ ਉਹਨਾਂ ਕਿਹਾ ਕਿ ਉਹਨਾਂ ਉੱਪਰ ਲਾਏ ਜਾ ਰਹੇ ਸਾਰੇ ਦੋਸ਼ ਬੇਬੁਨਿਆਦ ਹਨ, ਉਹ ਕਿਸੇ ਵੀ ਗੁਰਦੁਆਰਾ ਸਾਹਿਬ ਵਿਖੇ ਸਹੁੰ ਦੇਣ ਲਈ ਤਿਆਰ ਹਨ। ਉਧਰ ਪੁਲਿਸ ਚੌਂਕੀ ਘਰਿਆਲਾ ਦੇ ਇੰਚਾਰਜ ਏਐਸਏ ਰਵਿੰਦਰਪਾਲ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਦੋ ਪਾਰਟੀਆਂ ਨੂੰ ਚਾਰ ਵਜੇ ਦਾ ਟਾਈਮ ਦਿੱਤਾ ਹੈ, ਜੋ ਵੀ ਦੋਸ਼ੀ ਪਾਇਆ ਗਿਆ ਉਸ ਉੱਪਰ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਮੇਰਾ ਗੁਰਦਿਆਲ ਸਿੰਘ ਮੈਂਬਰ ਜੀ ਸਾਬਕਾ।
ਕਿਹੜਾ ਪਿੰਡ ਜੀ?
ਘਰਿਆਲੀ ਦਾਸੂਵਾਲ।
ਕੀ ਮਸਲਾ ਜਿਹੜੇ ਪੈ ਵਿਖਾਉਣ ਦੇ ਫਸਲ?
ਮਸਲਾ ਇਹਦਾ ਹੈ ਵੀ ਰੰਜਿਸ਼ ਨੇ ਪਿਛਲੀ ਵਾਰੀ ਸਾਡੀ ਕਣਕ ਭਰੀ ਆ ਬੀਜੀ, ਅਸੀਂ ਛੇ ਕਿੱਲੇ ਭਰ ਕੇ ਗਏ, ਅਸੀਂ ਮੋਟਰ ਛੱਡ ਗਿਆ।
ਕਿੰਨ ਕਿੰਨੇ ਭਰੀ?
ਇਹ ਸੁਖਵਿੰਦਰ ਸਿੰਘ ਆ, ਬਲਵੀਰ ਸਿੰਘ ਦਾ ਲੜਕਾ।
ਘਰਿਆਲੀ ਦਾ ਹੀ?
ਹਾਂਜੀ। ਫਿਰ ਉਸ ਤੋਂ ਬਾਅਦ ਚ ਇਹਨੇ ਦਪਿੰਦਰ ਸਿੰਘ ਦੀ ਕਣਕ ਜੋ ਸਿੱਟੇ ਤੇ ਆਈ ਉਹਦੇ ਤੇ ਰੌਂਡਾ ਇਹਨੇ ਪਾਈ। ਅੱਜ ਸਾਡੀ ਪਨੀਰੀ ਅਸੀਂ ਪੁੱਤਾਂ ਤਰ੍ਹਾਂ ਫਸਲ ਪਾਲੀ ਆ, ਬੜੀ ਮਿਹਨਤ ਕਰਕੇ ਤੀਹਾਂ ਕਿੱਲਿਆਂ ਦੀ ਪਨੀਰੀ ਇਹਨੇ ਤਬਾਹ ਕਰਤੀ ਆ, ਸਾਡਾ ਸਮਾਂ ਮਾਰ ਕੇ ਸੁੱਟਤਾ। ਅਸੀਂ ਇਹ ਇਨਸਾਨ ਤੋਂ ਇੰਨੇ ਜ਼ਿਆਦਾ ਦੁਖੀ ਹੋ ਚੁੱਕੇ ਹਾਂ ਵੀ ਜਿਹਨੇ ਤੀਜੀ ਵਾਰ ਸਾਡਾ ਨੁਕਸਾਨ ਕੀਤਾ, ਸਾਡਾ ਕੱਖ ਨਹੀਂ ਲੱਗਦਾ। ਅਸੀਂ ਇਹਦਾ ਪਰਚਾ ਕਰਾਵਾਂਗੇ, ਜੋ ਇਨਸਾਫ ਸਾਨੂੰ ਮਿਲੂਗਾ। ਸਾਨੂੰ ਇਸ ਚੀਜ਼ ਦਾ ਇਨਸਾਫ ਮਿਲਣਾ ਚਾਹੀਦਾ, ਜਿਹੜੇ ਤੀਹਾਂ ਕਿੱਲਿਆਂ ਦਾ ਨੁਕਸਾਨ ਸਾਡਾ ਕੀਤਾ ਇਹ ਕੌਣ ਭਰੂਗਾ?
ਇਹ ਕਿੰਨੇ ਘਰਾਂ ਦੀ ਸੀਗੀ ਇਹ?
ਇਹ ਦੋ ਘਰਾਂ ਦੀ, ਦਪਿੰਦਰ ਸਿੰਘ, ਗੁਰਦਿਆਲ ਸਿੰਘ ਮੈਂਬਰ।
ਤੇ ਕਿੰਨੇ ਕਿੱਲਿਆਂ 'ਚ ਲੱਗਣੀ ਸੀ ਪਨੀਰੀ ਜੀ?
ਇਹ ਤੀਹਾਂ ਕਿੱਲਿਆਂ ਦੀ ਪਨੀਰੀ ਤੇ ਨੇ ਸਾੜਤੀ ਆ ਨਾ ਸਾਡੀ, ਲੱਗਣੀ ਤੇ ਜ਼ਿਆਦੇ ਕਿੱਲਿਆਂ ਦੀ।
ਇਹ ਰੌਂਡਾ ਵੀ ਰੌਂਡਾ ਮਾਰੀ ਆ?
ਇਹਨੇ ਰੌਂਡਾ ਬਿਮਾਰੀ ਤੇ ਫਟਾਫਟ ਗਿਣ ਲਓ, ਇਹ ਦੋ ਦਵਾਵਾਂ ਨੇ।
ਤੇ ਇਹ ਅ, ਦਰਖਾਸਤ ਦਿੱਤੀ ਜੇ ਥਾਣੇ ਇਸ?
ਦਰਖਾਸਤ ਦੇ ਦਿੱਤੀ ਕੱਲ੍ਹ ਜੀ।
ਕੋਈ ਕਾਰਵਾਈ ਹੋਈ ਹੈ?
ਕਾਰਵਾਈ ਅਜੇ ਕੋਈ ਨਹੀਂ ਹੋਈ, ਉਹਨਾਂ ਦੇ ਘਰ ਆਏ ਆ, ਇੱਥੇ ਮੌਕਿਆ ਨਹੀਂ ਵੇਖਣ ਆਈ ਪੁਲਿਸ।
ਹੁਣ ਕੀ ਮੰਗ ਕੀ ਕਰਦੇ?
ਮੰਗ ਅਸੀਂ ਕਰਦੇ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਜਿਹੜਾ ਇਹਨੇ ਨੁਕਸਾਨ ਕੀਤਾ, ਇਹਦਾ ਪਰਚਾ ਹੋਣਾ ਚਾਹੀਦਾ। ਤੀਜੀ ਵਾਰ ਇਸ ਬੰਦੇ ਨੇ ਸਾਡਾ ਨੁਕਸਾਨ ਕੀਤਾ। ਸਾਡਾ ਪੱਕਾ ਚੋਰ ਹੈ, ਹੋਰ ਅਸੀਂ ਕਿਸੇ ਦਾ ਨਾਂ ਨਹੀਂ ਲੈਂਦੇ, ਚੋਰ ਸਾਡਾ ਇਹ ਬੰਦਾ।
ਇਹਨਾਂ ਵੀਰ ਜੀ ਆਪਣਾ?
ਰੁਪਿੰਦਰ ਸਿੰਘ ਜੀ।
ਕਿਹੜਾ ਪਿੰਡ ਹੈ?
ਘਰਿਆਲੀ ਦਾਸੂ ਵਾਲੀਆਂ ਜੀ।
ਕੀ ਮਸਲਾ ਜਿਹੜਾ ਇਕੱਠੇ ਹੋਏ ਜੇ ਪਨੀਰੀ?
ਸਰ, ਇਹ ਸਾਡੀ ਤੀਹਾਂ ਕਿੱਲਿਆਂ ਦੀ ਜਿਹੜੀ ਪਨੀਰੀ ਹੈ, ਇਹ ਸਾੜ ਦਿੱਤੀ ਗਈ ਰਾਉਂਡ ਅਪ ਪਾ ਕੇ।
ਕਿੰਨੇ ਸਾੜੀ?
ਇਹ ਸੁਖਵਿੰਦਰ ਸਿੰਘ ਪੁੱਤਰ ਬਲਵੀਰ ਸਿੰਘ।
ਘਰਿਆਲੀ ਦਾ ਹੀ ਹੈ?
ਹਾਂਜੀ, ਘਰਿਆਲੀ ਦਾਸੂ ਵਾਲੀਆਂ ਤੋਂ ਆ ਜੀ। ਜੋ ਸਾਡੀ ਇਹਨੇ ਕਣਕ ਦੀ ਬਿਜਾਈ ਦੇ ਸਮੇਂ ਵੀ ਅਸੀਂ ਕਣਕ ਬੀਜ ਕੇ ਗਏ ਆ, ਰਾਤ ਦੇ ਸਮੇਂ ਇਹਨੇ ਸਾਡੀ ਮੋਟਰ ਛੱਡ ਕੇ ਤੇ ਕਣਕ ਭਰ ਦਿੱਤੀ ਸੀ। ਉਸ ਤੋਂ ਬਾਅਦ ਆ ਕਣਕ ਪੱਕਣ ਤੇ ਆਈ, ਇਹ ਬੰਦੇ ਨੇ ਰਾਉਂਡ ਅਪ ਕਰਕੇ ਤੇ ਕਣਕ ਵੀ ਸਾੜਤੀ ਆ। ਹੁਣ ਤੀਸਰਾ ਲਾਏ ਨੇ ਪਨੀਰੀ ਸਾਡੀ ਸਾੜਤੀ ਹੈ ਜੀ, ਤੀਹਾਂ ਏਕੜਾਂ ਦੀ ਪਨੀਰੀ।
ਕੋਈ ਦਰਖਾਸਤ ਦਿੱਤੀ ਹੈ ਇਸ?
ਦਰਖਾਸਤ ਦਿੱਤੀ ਹੈ ਜੀ ਕੱਲ੍ਹ ਅਸੀਂ।
ਕੋਈ ਕਾਰਵਾਈ ਹੋਈ ਹੈ?
ਕਾਰਵਾਈ ਪੁਲਿਸ ਇੱਥੇ ਮੌਕਾ ਵੇਖਣ ਨਹੀਂ ਜੀ ਆਈ।
ਹੁਣ ਕੀ ਮੰਗ ਕੀ ਕਰਦੇ?
ਅਸੀਂ ਮੰਗ ਇਹ ਪ੍ਰਸ਼ਾਸਨ ਤੋਂ ਕਰਦੇ ਹਾਂ ਵੀ ਸਾਡਾ ਇਨਸਾਫ ਹੋਣਾ ਚਾਹੀਦਾ, ਇਸ ਬੰਦੇ ਤੇ ਸਖਤ ਸਖਤ ਕਾਰਵਾਈ ਹੋਣੀ ਚਾਹੀਦੀ ਆ। ਇਹ ਬੰਦੇ ਦਾ ਅਸੀਂ ਪਰਚਾ ਦਰਜ ਕਰਾਉਣਾ ਜੀ।
ਇਹ ਕਿੰਨੇ ਏਕੜ ਦੇ ਵਿੱਚ ਇਹ ਜਿਹੜੀ ਲੱਗਣੀ ਸੀ ਪਨੀਰੀ?
ਇਹ ਤੀਹਾਂ ਕਿੱਲਿਆਂ 'ਚ ਲੱਗਣੀ ਜੀ।
ਕਿੰਨਾ ਕੁ ਨੁਕਸਾਨ ਹੋਇਆ ਹੋਵੇਗਾ?
ਸਾਡੀ ਤਕਰੀਬਨ ਸਾਰੀ ਸੜ ਗਈ ਹੈ ਜੀ ਬਿਲਕੁਲ। ਸਾਨੂੰ ਮੁੱਲ ਦੀ ਪਨੀਰੀ ਲਿਆਣ ਕੇ ਤੇ ਝੋਨਾ ਲਾਉਣਾ ਪੈਣਾ ਜੀ।
ਕੀ ਨਾ ਵੀਰ ਜੀ ਆਪਣਾ?
ਪੰਜਾਬ ਸਿੰਘ ਜੀ।
ਕਿਹੜਾ ਪਿੰਡ?
ਘਰਿਆਲੀ ਦਾਸੂਵਾਲ।
ਕੀ ਮਸਲਾ ਜਿਹੜਾ ਇਕੱਠੇ?
ਮਸਲਾ ਵੀਰ ਜੀ, ਇਹ ਪਨੀਰੀ ਹੀ ਆਪਣੇ ਧੀਏ ਆਪਣੇ ਇਹਨਾਂ ਦੀ, ਇਹ ਕਮ ਸੇ ਕਮ ਤੀਹਾਂ ਕਿੱਲਿਆਂ ਦੀ ਪਨੀਰੀ ਆ, ਇਹ ਸਾਰੀ ਰਾਉਂਡ ਅਪ ਮਾਰੀ ਗਈ ਆ। ਤੀਜਾ ਨੁਕਸਾਨ ਇਹਨਾਂ ਦਾ।
ਕਿੰਨੇ ਮਾਰੀ ਇਹ ਰੋਣ?
ਇਹ ਸੁਖਵਿੰਦਰ ਸਿੰਘ ਜਿਹੜੇ ਆ, ਉਹ ਇੱਥੇ ਨਾਲ ਹੀ ਬਹਿ ਗਏ ਇਹਨਾਂ ਦੇ, ਤਕਰੀਬਨ ਦੋ ਕਿੱਲੇ ਦੂਰ ਆ।
ਤੇ ਇਹ ਦਿੱਤੀ ਦਰਖਾਸਤ ਦਰਖੂਸਤ?
ਹਾਂਜੀ, ਦਰਖਾਸਤ ਦਿੱਤੀ ਹੈ ਵੀਰੇ।
ਕਾਰਵਾਈ ਕੀਤੀ ਪੁਲਿਸ ਨੇ ਕੋਈ?
ਨਹੀਂ, ਪੁਲਿਸ ਆਈ ਆ, ਹੋ ਕੇ ਮੁੜ ਗਈ, ਨਾ ਇੱਥੇ ਪਹੁੰਚੀ ਆ।
ਪਿੱਛੇ ਮੁੜ ਗਈ?
ਪਿੱਛੋਂ ਮੁੜ ਗਈ, ਇੱਥੇ ਪਹੁੰਚੀ ਨਹੀਂ।
ਹੁਣ ਕੀ ਮੰਗ ਕੀ ਕਰਦੇ?
ਮੰਗ ਇਹ ਜੀ, ਇਹਨਾਂ ਨੂੰ ਇਨਸਾਫ ਚਾਹੀਦਾ ਵਿਚਾਰਿਆਂ ਨੂੰ। ਇਹ ਹੁਣ ਕਿਹੜੇ ਬੰਨੇ ਜਾਣਗੇ? ਕੋਈ ਕਿੱਲੇ ਦੋ ਕਿੱਲਿਆਂ ਦੀ ਤਾਂ ਪਨੀਰੀ ਲੈ ਵੀ ਸਕਦੇ ਕਦੋਂ, ਤੇ ਹੁਣ ਇੰਨੀ ਕਿੱਥੋਂ? ਚਾਲੀ ਕਿੱਲੇ ਝੋਨਾ ਲੱਗਣ ਵਾਲਾ ਇਹਨਾਂ ਦਾ, ਦੋ ਘਰਾਂ ਦੀ ਪਨੀਰੀ।
ਕੀ ਨਾ ਸਰਪੰਚ?
ਮੇਰਾ ਨਾਮ ਸੁਖਦੇਵ ਸਿੰਘ ਸਰਪੰਚ।
ਇੱਕ ਤੁਹਾਡੇ ਪਿੰਡ ਦਾ ਮਸਲਾ ਆਇਆ ਕਿ ਜਿਹੜੇ ਇੱਕ ਵਿਅਕਤੀ ਵੱਲੋਂ ਤੀਹਾਂ ਕਿੱਲਿਆਂ ਦੇ ਕਰੀਬ ਜਿਹੜੀ ਪਨੀਰੀ ਸੀ ਬੀਜੀ ਹੋਈ ਝੋਨੇ ਦੀ, ਉਹ 'ਤੇ ਰਾਉਂਡ ਮਾਰ ਦਿੱਤੀ ਗਈ। ਕੀ ਮਾਮਲਾ ਕੀ ਹੈ ਤੇ ਕੀ ਚਾਹੁੰਦੇ ਤੇ?
ਇਹ ਮਾਮਲਾ ਜੀ ਸਾਰਾ ਜਿਹੜਾ ਹੈਗਾ ਵਾ, ਇਹ ਤੁਹਾਡੇ ਸਾਹਮਣੇ ਹੀ ਹੈ। ਤੀਹਾਂ ਕਿੱਲਿਆਂ ਦੀ ਫਸਲ ਸੀ ਜਿਹੜੀ ਉਹਨਾਂ ਦੀ, ਜਿਹੜੀ ਪਨੀਰੀ ਲੱਗਣੀ ਸੀ, ਇਹ ਬਿਲਕੁਲ ਹੀ ਬਿਲਕੁਲ ਮੱਚ ਗਈ ਹੈ ਜੀ, ਸੜ ਗਈ ਹੈ, ਤਬਾਹ ਹੋ ਗਈ ਹੈ। ਤੇ ਜ਼ਿਮੀਂਦਾਰ ਇਹਨਾਂ ਦਿਨਾਂ ਵਿੱਚ ਕਿੱਥੇ ਜਾਵੇ ਜੀ?
ਇਹ ਕਿਹੜੇ ਕਿਹੜੇ ਵਿਅਕਤੀ ਦੀ ਪੈਲੀ ਸੀਗੀ ਜੀ?
ਇਹ ਦਪਿੰਦਰ ਦੀ ਪੈਲੀ ਹੈ ਜੀ, ਇੱਕ ਮੈਂਬਰ ਪੰਚਾਇਤ ਹੈਗੇ ਹਰਦਿਆਲ ਸਿੰਘ ਜੀ।
ਇਹਨਾਂ ਦੋਵਾਂ ਦੀ ਹੈ ਤੀਹ ਕਿੱਲੇ?
ਹਾਂਜੀ ਹਾਂਜੀ।
ਤੇ ਪੰਚਾਇਤ ਵੱਲੋਂ ਤੁਸੀਂ ਕੀ ਕਾਰਵਾਈ ਉੱਤੇ ਕਰਵਾਓਗੇ?
ਅਸੀਂ ਤੇ ਇਹਨੂੰ ਇਨਸਾਫ ਦਵਾਵਾਂਗੇ ਜੀ, ਕਿਉਂਕਿ ਇਹ ਚੀਜ਼ਾਂ ਆਪਣੇ ਮੈਂ ਪਿੰਡ 'ਚ ਚੱਲਣ ਨਹੀਂ ਦੇਣੀਆਂ ਤੇ ਮੈਂ ਸੱਚ ਦੇ ਨਾਲ ਖਲੋਤਾ ਨਾ ਖਲੋਤਾ ਰਵਾਂਗਾ ਜੀ।
ਕੀ ਨਾ ਬਾਈ ਤੁਹਾਡਾ?
ਸੁਖਵਿੰਦਰ ਸਿੰਘ ਜੀ।
ਕਿਹੜਾ ਪਿੰਡ ਜੇ?
ਘਰਿਆਲੀ।
ਇੱਕ ਸਾਬਕਾ ਮੈਂਬਰ ਪੰਚਾਇਤ ਹੈ ਗੁਰਦਿਆਲ ਸਿੰਘ, ਉਹਨਾਂ ਨੇ ਤੁਹਾਡੇ ਤੇ ਦੋਸ਼ ਲਾਇਆ ਕਿ ਤੁਸੀਂ ਉਹਨਾਂ ਦੀ ਤੀਹ ਕਿੱਲਿਆਂ ਦੀ ਜਿਹੜੀ ਪਨੀ ਇਹ ਪਨੀਰੀ ਸੀਗੀ ਝੋਨੇ ਦੀ, ਉਹਨੂੰ ਰਾਉਂਡ ਅਪ ਮਾਰੀ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਕੀ ਮਾਮਲਾ ਕੀ ਹੈ ਜੀ?
ਇਹ ਸਰ ਜੀ ਵੇਖੋ, ਹੋਇਆ ਤੇ ਬਹੁਤ ਧੱਕਾ ਇਸ ਚੀਜ਼ ਦੇ ਵਿੱਚ। ਇਹ ਗੱਲ ਦੀ ਤਾਂ ਅਸੀਂ ਵੀ ਨੇ ਬਹੁਤ ਜ਼ਿਆਦਾ ਧੱਕਾ ਹੋਇਆ, ਪੁੱਤਾਂ ਨੂੰ ਚੀਜ਼ ਪਾਲੀ ਹੈ ਤੇ ਜਿਹੜੀ ਅੱਜ ਮੂੰਹੋਂ ਨਿਕਲ ਗਈ ਹੈ। ਤੇ ਬਾਕੀ ਇਹ ਹੈ ਕਿ ਮੈਂ ਜਿੱਥੇ ਵੀ ਕੋਈ ਪਰੇ ਜਾਂ ਕੋਈ ਆਂਦੇ ਆ, ਮੈਂ ਸਹੁੰ ਦੇਣ ਨੂੰ ਤਿਆਰ ਆ। ਤੇ ਬਾਕੀ ਇਹ ਤੇ ਇਹਨਾਂ ਦਾ ਫਰਜ਼ ਬਣਦਾ ਹੈ ਕਿ ਮੇਰੇ ਕੋਲ ਬੰਦੇ ਘਲਾਉਂਦੇ ਇੱਕ ਜਾਂ ਦੋ ਜਣੇ, ਕਿ ਜੇ ਮੈਂ ਭੱਜਦਾ ਫਿਰ ਮੇਰਾ ਦੋਸ਼ੀ ਹਾਂ। ਅੱਜ ਇਹਨਾਂ ਮੈਨੂੰ ਨਜਾਇਜ਼ ਦੋਸ਼ੀ ਬਣਾਉਣ ਡਏ ਆ। ਇਹ ਗੱਲ ਤੇ
ਉਹਨਾਂ ਦਾ ਕਹਿਣਾ ਕਿ ਅੱਜ ਤੋਂ ਕੁਝ ਚਿਰ ਪਹਿਲਾਂ ਵੀ ਪਹਿਲਾਂ ਇਹਨਾਂ ਕਣਕ ਨੂੰ ਵੀ ਰਾਉਂਡ ਅਪ ਮਾਰੀ ਤੇ ਇਹਨਾਂ ਕਣਕ ਵੀ ਭਰੀ ਸੀ।
ਉਦੋਂ ਉਦੋਂ ਵੀ ਇਹ ਗੱਲ ਹੋਈ ਸੀ। ਮੈਂ ਇਹਨਾਂ ਦੇ ਚਾਚੇ ਦਾ ਬੇਟਾ ਹੀ ਆ ਇੱਥੇ ਸੰਧੂ, ਉਹਨਾਂ ਨਾਲ ਗੱਲ ਕੀਤੀ ਸੀ ਕਿ ਮੈਂ ਆਖਿਆ ਤੁਸੀਂ, ਮੈਂ ਉਦੋਂ ਚੱਲ ਗਿਆ ਫਿਰੋਜ਼ਪੁਰ ਤੇ ਬਾਅਦ ਦੇ ਵਿੱਚ ਮੈਂ ਉਹਨਾਂ ਨਾਲ ਗੱਲ ਕੀਤੀ ਕਿ ਆਪਾਂ ਸੰਧੂ ਸਾਹਿਬ ਸਹੁੰ ਦੇਣੀ ਹੈ ਤੇ ਬਿੱਕੇ ਨੂੰ ਫੋਨ ਕਰ ਤੇ ਤੂੰ ਆਪਾਂ ਸਹੁੰ ਦੇਈਏ ਬਿੱਕੇ ਨੂੰ। ਇਹਨੇ ਆਖਿਆ ਕਿ ਕੋਈ ਗੱਲ ਨਹੀਂ, ਉਹ ਗਿਆ ਹਜ਼ੂਰ ਸਾਹਿਬ ਨੂੰ ਤੇ ਮੈਂ ਕੋਈ ਗੱਲ ਨਹੀਂ ਕਰ ਲੂੰ ਗੱਲ, ਤੇ ਤੂੰ ਜੇ ਤਿਆਰ ਹੈ? ਮੈਂ ਕਿਹਾ ਮੈਂ ਤਿਆਰ ਹਾਂ। ਫਿਰ ਸਾਡੀ ਰਾਤ ਉੱਥੇ ਗੱਲ ਉਹਦੇ ਨਾਲ ਹੋਈ, ਉਹ ਕਹਿੰਦਾ ਕਿ ਸਵੇਰੇ ਆਪਾਂ ਟਾਈਮ ਰੱਖ ਲਈਏ। ਠੀਕ ਹੈ, ਮੈਂ ਰੱਖ ਲਾ। ਮੁੜ ਕੇ ਪਤਾ ਨਹੀਂ ਉਹਦਾ ਵਿਚਾਰਾ ਕੀ ਪ੍ਰੋਗਰਾਮ ਬਣ ਗਿਆ, ਉਹ ਚੱਲ ਗਿਆ ਇੱਧਰ ਸੇ ਯਾਤਰਾ ਤੇ। ਤੇ ਬਾਅਦ ਦੇ ਵਿੱਚ ਮੈਨੂੰ ਰਾਤ ਫੋਨ ਕੀਤਾ ਹੁੰਦਾ ਕਿ ਆਪਾਂ ਇੱਕ ਦਿਹਾੜੀ ਦਾ ਰੱਖ ਲਈਏ, ਮੈਂ ਜਾਣਾ ਯਾਤਰਾ ਤੇ, ਬਾਅਦ ਚ ਘਰ ਰੱਖ ਲਈਏ। ਮੈਂ ਕਿਹਾ ਚਲੋ ਵੇਖ ਲੈ ਜਿਸ ਤਰ੍ਹਾਂ ਵੀ ਤੂੰ ਆਂਦਾ, ਚੱਲ ਬਾਅਦ ਚ ਇੱਕ ਦਿਹਾੜੀ ਆਪਾਂ ਦੋ ਦਿਨ ਬਾਅਦ ਚ ਲੈਣਾ। ਮੈਂ ਠੀਕ। ਮੁੜ ਕੇ ਉਹ ਜਰਾ ਇੱਧਰ ਭੱਜਾ ਭੁੱਜਾ ਫਿਰਦਾ ਰਿਹਾ, ਮੇਰੇ ਨਾਲ ਉਹਦੀ ਗੱਲ ਨਹੀਂ ਮੁੜ ਕੇ ਹੋਈ।
ਤੇ ਨਹੀਂ, ਜਿਹੜੀ ਹੁਣ ਜਿਹੜੀ ਰਾਉਂਡ ਅਪ ਮਾਰੀ ਗਈ ਹੈ, ਤੁਹਾਡੇ ਵੱਲੋਂ ਨਹੀਂ ਮਾਰੀ ਗਈ?
ਨਹੀਂ ਜੀ ਸਾਹਿਬ ਜੀ, ਇਹ ਅਸੀਂ ਸਹੁੰ ਦੇਣ ਨੂੰ ਤਿਆਰ ਹਾਂ, ਜਿੱਥੇ ਆਖਣਗੇ ਉੱਥੇ ਸਹੁੰ ਦੇਵਾਂਗੇ।
ਇਹਦਾ ਕੀ ਧਿਆਨ ਦਿੰਦੇ ਤੁਸੀਂ?
ਜੇ ਉਹਨਾਂ ਕੋਲ ਪ੍ਰੂਫ ਹੋਏਗਾ ਤਾਂ ਵੀ ਦੱਸ ਦੇਣ ਕਿ ਹਾਂ ਵੀ ਆਹ ਗੱਲ ਆ। ਬਾਕੀ ਇੱਦਾਂ ਇਹ ਕੰਮ ਗਲਤ ਆ ਜਿਹੜਾ ਨਜਾਇਜ਼ ਨਾ। ਮੇਰੇ ਤਾਂ ਮਾਤਾ ਵੀ ਬਾਪੂ ਬਿਮਾਰ ਆ, ਗਰਲਾਲ ਦਾ ਨਾਂ ਹੈ, ਉਹ ਉਹ ਦਾਖਲ ਉੱਥੇ ਅੰਮ੍ਰਿਤਸਰ ਜਾ ਕੇ ਦੇਖ ਲੈਣ, ਉਹਦੇ ਮੋਢਾ ਟੁੱਟਾ ਤੇ ਐਕਸੀਡੈਂਟ ਹੋਇਆ। ਤੇ ਬਾਕੀ ਇਹ ਹੈ ਕਿ ਸੱਚ ਸੱਚ ਹੀ ਰਹਿਣਾ, ਜਿੱਥੇ ਆਖਣਗੇ ਅਸੀਂ ਨਿਆਂ ਦੇਣ, ਪਰ ਇਸ ਤਰ੍ਹਾਂ ਇਹ ਕੰਮ ਗਲਤ ਹੈ ਜਿਹੜਾ ਨਿਆਂ ਕਿਸੇ ਦਾ ਨਾਂ ਲਾਉਣਾ। ਹੁਣ ਕਿਤੇ ਆਖ ਦਿੰਦੇ ਆ ਕਿ ਰਾਤੀ ਬੰਦੇ ਭੇਜੇ ਸੀ, ਕੱਲ੍ਹ ਤੇ ਆਇਆ ਨਹੀਂ ਕੋਈ ਬੰਦਾ। ਮੈਨੂੰ ਕਹਿ ਦੇ ਜਾਂ ਸਹੁੰ ਦੇ ਦੇ ਕਿ ਬਈ ਇਹਦੇ ਕੋਲ ਫੋਨ ਗਿਆ ਜਾਂ ਬੰਦਾ ਕੋਈ ਭੇਜਿਆ, ਇਹ ਗਿਆ ਨਹੀਂ ਗਾ, ਤਾਂ ਮੈਂ ਉਸ ਦਾ ਵੀ ਜ਼ਿੰਮੇਵਾਰ ਹਾਂ ਕਿ।
ਹੈਲੋ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਸਰ, ਮੈਂ ਪੱਤਰਕਾਰ।
ਹਾਂਜੀ ਹਾਂਜੀ।
ਕੀ ਹੈ। ਅੱਛਾ ਸਰ, ਉਹ ਬੇਨਤੀ ਕਿ ਇੱਕ ਉਹ ਤੁਸੀਂ ਘਰਿਆਲੀ ਦਾ ਗਏ ਸੀ ਦਾਸੂਵਾਲ, ਉਹ ਜਿਹੜੀ ਪਨੀਰੀ ਨੂੰ ਰਾਉਂਡ ਮਾਰੀ ਗਈ ਹੈ।
ਹਾਂਜੀ।
ਤੇ ਉੱਤੇ ਹੋਈ ਸਰ ਕੋਈ ਕਾਰਵਾਈ?
ਉਹ ਚਾਰ ਵਜੇ ਦਾ ਟਾਈਮ ਆ ਜੀ, ਦੋਵਾਂ ਪਾਰਟੀਆਂ ਨੂੰ ਚਾਰ ਵਜੇ ਦਾ ਟਾਈਮ ਦਿੱਤਾ।
ਹਾਂਜੀ।
ਉਹਨਾਂ ਨੂੰ ਤੇ ਵੇਖਾਂਗੇ ਜਿੱਥੇ ਉਹ ਕਰਦੇ ਬਲੇਮ ਕਰਦੇ ਆ, ਫਿਰ ਜੋ ਵੀ ਦੋਸ਼ੀ ਪਾਏ ਜਾਣਗੇ ਉਹਨਾਂ ਬਣਦੀ ਕਾਰਵਾਈ ਕਰਾਂਗੇ।
ਠੀਕ ਹੈ ਜੀ। ਠੀਕ ਹੈ ਸਰ, thank you.